ਪਬਈ ਜਿਹੜਾ ਜੀਨ ਡੈਲੀ ਵਾਲਾ ਭੁਖੜਤਾਲ ਤੇ ਬੈਠਾ ਹੈ ਸਰਕਾਰ ਨੇ ਉਹਦੇ ਬਾਰੇ ਕੀ ਕੀਤਾ ਤੁਹਾਡਾ ਕੀ ਉਹਦੇ ਬਾਰੇ ਵਿਚਾਰ ਹੈ ਕਿ ਕਿਉਂਕਿ ਅਸੀਂ ਲਗਾਤਾਰ ਕਿਸਾਨੀ ਦੇ ਮੁੱਦੇ ਨੂੰ ਚੱਕਦੇ ਰਹੇ ਹਾਂ ਕਿਉਂਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਕਿਸਾਨ ਕੀ ਮੰਗ ਰਿਹਾ ਹੈ ਮਿਨੀਮਮ ਫੋਰਡ ਪ੍ਰਾਈਸ ਉਹ ਲੀਗਲ ਗਾਰੰਟੀ ਕਿਉਂਕਿ ਸਰਕਾਰ 24 ਫੈਸਲਾ ਦੇ ਉੱਤੇ ਮਿਨੀਮ ਜਿਹੜੀ ਹੈ ਉਹ ਮਿਨੀਮਮ ਪ੍ਰਾਈਸ ਤਾਂ ਦਿੰਦੀ ਐ ਪਰ ਉਹਦੇ ਉੱਤੇ ਖਰੀਦਦਾ ਕੌਣ ਆ ਕੋਈ ਨਹੀਂ ਖਰੀਦਦਾ ਇਸੇ ਵਾਸਤੇ ਜਿਹੜੇ ਕਿਸਾਨ ਆ ਉਹ ਕਹਿੰਦੇ ਜਿਨ੍ਹਾਂ ਦੇ ਉੱਤੇ ਤੁਸੀਂ ਜਿਹੜੀ ਹੈਗੀ ਆ ਇਹ ਮਿਨੀਮਮ ਪ੍ਰਾਈਸ ਦੇ ਨੇ ਆ ਉਹਨਾਂ ਦੀ ਗਾਰੰਟੀ ਹੋਣੀ ਚਾਹੀਦੀ ਐ ਤੇ ਇਹ ਇਹ ਗੱਲਾਂ ਜਿਹੜੀਆਂ ਪਿਛਲੀ ਵਾਰੀ ਜਦੋਂ ਅੰਦੋਲਨ ਚੱਲਦਾ ਸੀ ਉਦੋਂ ਵੀ ਸਰਕਾਰ ਨੇ ਮੰਗੀਆਂ ਕੁਝ ਹੋਰ ਮੰਗਾ ਕਿਸਾਨੀ ਦੀਆਂ ਜਿਹੜੀਆਂ ਸਰਕਾਰ ਨੇ ਮੰਨ ਚੁੱਕੀ ਆ ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਸੋ ਅਸੀਂ ਇਹਦੇ ਬਾਰੇ ਆ ਭਾਰਤ ਦੇ ਉਪ ਰਾਸ਼ਟਰਪਤੀ ਉਹਨਾਂ ਨੂੰ ਵੀ ਪੱਤਰ ਲਿਖਿਆ ਸੀਗਾ ਕਿ ਜਿਹੜਾ ਸਾਨੂੰ ਸੰਸਦ ਦੇ ਵਿੱਚ ਬੋਲਣ ਦਾ ਵੀ ਸਮਾਂ ਨਹੀਂ ਮਿਲਿਆ ਸਾਡਾ 5 ਵੇਰੀ 0 ਔਵਰ ਲੱਗਾ 4 ਵੇਰੀ ਕਿਸਾਨੀ ਮਸਲਿਆਂ ਦੇ ਸੀ ਪਰ ਸੰਸਦ ਨਹੀਂ ਚੱਲੀ ਤੇ ਹੋਰ ਵੀ ਜਿਹੜੇ ਮਸਲੇ ਜਿਹੜੇ ਸੀਗੇ ਅਸੀਂ ਸੰਸਦ ਵਿੱਚ ਚੁੱਕਣਾ ਚਾਹੁੰਦੇ ਆ ਤੇ ਉਹ ਜਿਹੜਾ ਹੈ ਉਹ এনवायरमेंट ਦਾ ਮੁੱਦਾ ਜਾਂ ਜਿਹੜੇ ਬਾਹਰ ਜਾਦੇ ਸਾਡੇ ਨੌਜਵਾਨ ਫਸੇ ਹੋਇਆ ਅ ਅਰਬ ਦੇ ਵਿੱਚ ਲੜਕੀਆਂ ਜਿਹੜੀਆਂ ਹੈ ਉਹ ਖੱਜਲ ਖਵਾਰ ਹੋ ਰਹੀਆਂ ਤੇ ਹੋਰ ਵੀ ਜਿਹੜੇ ਮਹੱਤਵਪੂਰਨ ਮੁੱਦੇ ਸੀ ਜਿਨ੍ਹਾਂ ਦੇ ਉੱਤੇ ਚਰਚਾ ਸੰਸਦ ਵਿੱਚ ਹੋਣੀ ਬਣਦੀ ਸੀ ਪਰ ਸੰਸਦ ਨਾ ਚੱਲਣ ਕਰਕੇ ਅ ਉਹਨਾਂ ਤੋਂ ਵਾਂਝੇ ਰਹਿ ਗਏ ਤੇ ਇਸੇ ਤਰ੍ਹਾਂ ਹੀ ਬਾਕੀ ਜਿਹੜੇ ਮੈਂਬਰ ਉਹਨਾਂ ਨੂੰ ਵੀ ਉਹਨਾਂ ਹੀ ਲੌਂਸ ਹੋਇਆ ਹੋਊਗਾ ਤੇ ਲੋਕਾਂ ਦੀਆਂ ਗੱਲਾਂ ਜਿਹੜੀਆਂ ਜ਼ੀਰੋ ਆਵਰ 'ਚ ਸਪੈਸ਼ਲ ਮੈਨੀਫੈਸਟ ਵਿੱਚ ਕੁਐਸਚਨ ਆਵਰ 'ਚ ਹਟਾ ਜਿਹੜੀ ਉਠਾ ਸਕਦੇ ਸੀ ਉਹਨਾਂ ਤੋਂ ਵਾਂਝੇ ਰਹੇ ਸੋ ਅਸੀਂ ਇਹਦੇ ਨਾਲ ਪ੍ਰਧਾਨ ਮੰਤਰੀ ਨੂੰ ਵੀ ਲੈਟਰ ਲੱਗ ਚੁੱਕੇ ਆ ਖੇਤੀਬਾੜੀ ਮੰਤਰੀ ਨੂੰ ਵੀ ਲੈ ਲੱਗ ਚੁੱਕੇ ਆ ਸੋ মিডিਆ ਦੇ ਰਾਹੀਂ ਵੀ ਅਸੀਂ ਬਾਰ-ਬਾਰ ਇਹ ਗੱਲ ਕਹਿ ਚੁੱਕੇ ਆ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਅੱਜ 3ਵੇਂ ਦਿਨ ਦੇ ਵਿੱਚ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਦੀ ਟੱਲੇਵਾਲ ਪਹੁੰਚ ਗਿਆ ਉਹਨਾਂ ਦੀ ਸਿਹਤ ਨਾਜਿਕ ਆ ਤੇ ਕਿਸਾਨਾਂ ਆਂਦੀਆਂ ਗੱਲਾਂ ਨੂੰ ਪਹਿਲ ਦੇ ਆਧਾਰ ਤੇ ਮੰਨ ਕੇ ਕਿਉਂਕਿ ਕਿਸਾਨ ਦੇਖ ਦੀ ਰੀੜ ਦੀ ਹੱਡੀ ਆ ਭਾਰਤ ਦੇ ਵਿੱਚ ਕਿਸਾਨੀ ਹੀ ਜਿਹੜੀ ਹੈਗੀ ਆ ਇਹ ਸਭ ਤੋਂ ਵੱਧ ਕੀਤਾ ਜਿਹੜਾ ਹੈ ਕਿਸਾਨਾਂ ਨੇ ਅਪਣਾਇਆ ਹੋਇਆ ਤੇ ਔਖੇ ਸਮੇਂ ਦੇ ਵਿੱਚ ਕਿਸਾਨਾਂ ਨੇ ਜਦੋਂ ਸਾਨੂੰ ਕੋਈ ਬਾਹਰੋਂ ਕਣਕ ਵੀ ਨਹੀਂ ਸੀ ਦਿੰਦਾ ਉਸ ਵੇਲੇ ਪੰਜਾਬ ਦੇ ਕਿਸਾਨਾਂ ਨੇ ਕਿਰਤੀਆਂ ਨੇ ਮਿਹਨਤ ਕਰਕੇ ਮਜ਼ਦੂਰਾਂ ਨੇ ਪੂਰੇ ਭਾਰਤ ਦਾ ਢਿੱਡ ਭਰ ਲਿਆ ਤੇ ਅੱਜ ਉਹ ਕਿਸਾਨ ਲਗਾਤਾਰ ਪਿਛਲੇ ਸਾਲ ਤੋਂ ਫਰਵਰੀ ਤੋਂ ਦੋਨਾ ਬਾਰਡਰਾਂ ਤੇ ਬੈਠੇ ਆ ਇਹੋ ਤੱਕਰ ਕਿ ਉਹਨਾਂ ਨੂੰ ਦਿੱਲੀ ਜਾਣ ਵੀ ਨਹੀਂ ਦਿੱਤਾ ਜਾਂਦਾ ਇਹੋ ਜੇ ਉਹਨਾਂ ਦੇ ਉੱਤੇ ਜਿਹੜੀਆਂ ਹੈ ਅਥਰੂ ਗੈਂਸ ਤੇ ਰਵੜ ਦੀਆਂ ਗੋਲੀਆਂ ਚਲਾ ਕੇ ਪਿਛਲੀ ਵਾਰੀ ਇੱਕ ਨੌਜਵਾਨ ਜਿਹੜਾ ਹੈ ਕਿਸਾਨ ਉਹ ਸ਼ਹੀਦ ਵੀ ਹੋ ਗਿਆ ਸੋ ਇਸ ਵਾਸਤੇ ਬਿਨਾਂ ਦੇਰੀ ਤੇ ਸਰਕਾਰ ਨੂੰ ਚਾਹੀਦਾ ਕਿ ਉਹ ਜਿਹੜਾ ਹੈ ਕਿਸਾਨਾਂ ਦੀਆਂ ਮੰਗਾਂ ਮੰਨਣ ਤਾਂ ਹੀ ਇਹ ਮਰਨ ਵਰਤ ਸਮਾਪਤ ਹੋ ਸਕਦਾ ਕਿਸਾਨ ਆਗੂ ਦੀ ਜਿਹੜੀ ਅ ਜਿੰਦਗੀ ਆ ਬੜੀ ਜ਼ਰੂਰੀ ਆ ਤੇ ਅਸੀਂ ਫਿਰ ਦੁਬਾਰਾ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ ਤੁਰੰਤ ਜਿਹੜਾ ਇਹਨਾਂ ਨੂੰ ਮੰਨਿਆ ਜਾਵੇ ਕਿਸਾਨ ਜਿਹੜਾ ਹੈ ਆਪਣੇ ਖੇਤਾਂ ਵਿੱਚ ਜਾਣ ਕੇ ਕੰਮ ਕਰਨ ਧਰਨੇ ਲਾਉਣ ਦਾ ਕਿਸਾਨਾਂ ਨੂੰ ਕੋਈ ਸੌਂਗ ਨਹੀਂ ਪਰ ਇਹ ਸਰਕਾਰ ਦੀ ਜਿਦ ਕਰਕੇ ਇਹ ਸਾਰਾ ਕੁਝ ਹੋ ਰਿਹਾ ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ ਮੰਨਣ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤਾ ওনাত উঠা যাবে বাদ ধন্যবাদ